ਕਰਦੀ ਹੈ। ਭਗਵੰਤ ਮਾਨ ਨੇ ਜਿਹੜਾ ਸ਼ੁਭਕਰਨ ਦੇ ਪਰਿਵਾਰ ਨੂੰ ਇੱਕ ਕਰੋੜ ਦੀ ਮਦਦ ਦਿੱਤੀ ਹੈ ਤੇ ਭੈਣ ਨੂੰ ਸਰਕਾਰੀ ਨੌਕਰੀ ਜੀ।
ਬਿਲਕੁਲ ਜੀ, ਕੱਲ ਸਰਦਾਰ ਜਗਜੀਤ ਸਿੰਘ ਡੱਲੇਵਾਲ, ਜਿਹੜੇ ਗੈਰ ਸਿਆਸੀ ਮੰਚ ਬਣਾਇਆ ਹੈ ਉਹਨਾਂ ਨੇ, ਗੈਰ ਸਿਆਸੀ ਸੰਯੁਕਤ ਕਿਸਾਨ ਮੋਰਚਾ, ਉਹ ਗਏ ਸੀ ਪਰਿਵਾਰ ਨੂੰ ਨਾਲ ਲੈ ਕੇ, ਭਗਵੰਤ ਸਿੰਘ ਮਾਨ ਨੂੰ ਮਿਲੇ ਔਰ ਭਗਵੰਤ ਸਿੰਘ ਮਾਨ ਹੋਰਾਂ ਨੇ ਇੱਕ ਕਰੋੜ ਰੁਪਏ ਦਾ ਚੈੱਕ ਪਰਿਵਾਰ ਨੂੰ ਦਿੱਤਾ ਤੇ ਉਹਨਾਂ ਦੀ ਭੈਣ ਨੂੰ ਪੁਲਿਸ ਦੇ ਵਿੱਚ ਨੌਕਰੀ ਦਿੱਤੀ ਹੈ, ਅਰਥ ਉਹਨਾਂ ਨੂੰ ਜਿਹੜਾ ਹੈਗਾ ਨਿਯੁਕਤੀ ਪੱਤਰ ਦੇ ਦਿੱਤਾ ਹੈ।
ਜੀ, ਜੀ,
ਪਰਿਵਾਰ ਨੇ ਧੰਨਵਾਦ ਕੀਤਾ, ਡੱਲੇਵਾਲ ਸਾਹਿਬ ਨੇ ਵੀ ਧੰਨਵਾਦ ਕੀਤਾ, ਧੰਨਵਾਦ ਕਰਨਾ ਬਣਦਾ ਵੀ ਹੈ।
ਜੀ।
ਪਰ ਜਿਹੜੀਆਂ ਗੱਲਾਂ ਬਾਲ ਸਾਹਿਬ ਕਰ ਗਏ, ਗੱਲ ਉਹ ਹੈ ਕਿ ਜਿਹੜੇ ਲੋਕ ਐਜੀਟੇਸ਼ਨ ਕਰ ਸਕਦੇ ਹੈ, ਕਿੰਨੀ ਦੇਰ ਹੋ ਗਈ ਤੁਹਾਨੂੰ ਸ਼ੁਭਕਰਨ ਦੇ ਮਾਮਲੇ ਨੂੰ ਆਪਾਂ ਦੇਖੀਏ, ਸ਼ੁਭਕਰਨ ਸਿੰਘ ਦੀ ਜਿਹੜੀ ਹੈਗੀ ਹੈ ਮੌਤ, ਉਹ ਖਨੌਰੀ ਵਾਲੇ ਬਾਰਡਰ ਦੇ ਉੱਤੇ ਹੁੰਦੀ ਹੈ, ਗੋਲੀ ਉਹਨਾਂ ਦੇ ਵੱਜਦੀ ਹੈ।
ਜੀ।
ਲੰਬਾ ਸਮਾਂ ਤਾਂ ਉਹਨਾਂ ਦਾ ਕੇਸ ਰਜਿਸਟਰ ਨਹੀਂ ਕੀਤਾ ਸੀ, ਮਾਮਲਾ ਹਾਈ ਕੋਰਟ ਤੱਕ ਪਹੁੰਚਿਆ ਤੇ ਫੇਰ ਜਾ ਕੇ ਪੰਜਾਬ ਸਰਕਾਰ ਨੇ ਜ਼ੀਰੋ ਐਫ ਆਈ ਆਰ register ਕੀਤੀ ਉਹਦੇ ਤੇ ਫਿਰ ਪੰਜਾਬ ਹਰਿਆਣਾ ਹਾਈ ਕੋਰਟ ਨੇ ਕਿਹਾ ਜੀ ਚਲੋ ਠੀਕ ਹੈ ਜੀ, ਪੜਤਾਲ ਕਰੋ।
ਜੀ।
ਪੜਤਾਲ ਕਰਨ ਤੋਂ ਬਾਅਦ ਜਿਹੜਾ ਸਟੇਟਸ ਰਿਪੋਰਟ ਪੇਸ਼ ਕੀਤੀ ਹਾਈ ਕੋਰਟ ਦੇ ਵਿੱਚ, ਉਹਦੇ ਵਿੱਚ ਸਪਸ਼ਟ ਕਿਹਾ ਹੋਇਆ ਕਿ ਇਹ ਜਿਹੜੀ ਵਾਰਦਾਤ ਹੋਈ ਹੈ ਪੰਜਾਬ 'ਚ ਨਹੀਂ ਹੋਈ, ਇਹ ਵਾਰਦਾਤ ਹਰਿਆਣੇ ਦੀ ਹਦੂਦ ਦੇ ਵਿੱਚ ਹੋਈ ਹੈ।
ਜੀ।
ਇਹਦਾ ਮਤਲਬ ਹੈ ਕਿ ਹਰਿਆਣੇ ਦੀ ਹਦੂਦ ਵਿੱਚ ਹੋਈ ਹੈ ਤੇ ਇੱਕ ਤਰੀਕੇ ਨਾਲ ਇਹ ਪ੍ਰਵਾਨ ਕਰ ਲਿਆ ਹੈ ਕਿ ਉੱਥੇ ਸ਼ੁਭ ਕਰਨ ਸਿੰਘ ਜਿਹੜਾ ਹੈਗਾ ਉਹਦੀ ਐਂਟਰੀ ਜਿਹੜੀ ਨਜਾਇਜ਼ ਹੈ।
ਜੀ।
ਇੱਕ ਹੋਰ ਮੁੰਡਾ, ਸ਼ਾਇਦ ਉਹਦਾ ਨਾਮ ਪ੍ਰਿਤਪਾਲ ਸਿੰਘ ਹੈ, ਜਿਹਦੇ ਤੇ ਬਹੁਤ ਜ਼ਿਆਦਾ ਕੁਟਾਪਾ ਹੋਇਆ ਸੀ, ਬੋਰੀ 'ਚ ਪਾ ਕੇ ਉਹਨੂੰ ਕੁੱਟਿਆ ਗਿਆ ਸੀ, ਉਹਦੀ ਜਾਨ ਤਾਂ ਵਿਚਾਰੇ ਦੀ ਬਚ ਗਈ ਸੀ। ਕਾਫੀ ਸਮਾਂ ਤਾਂ ਉਹ ਰੋਹਤਕ ਦੇ ਪੀਜੀਆਈ ਦੇ ਵਿੱਚ ਰਿਹਾ। ਫਿਰ ਉਹਦੀ ਜਿਹੜੀ ਹਾਈ ਕੋਰਟ ਦੇ ਵਿੱਚ ਦਖਲਅੰਦਾਜ਼ੀ, ਜਿਹੜੀ ਉਹਦੇ ਬਾਪ ਦੀ ਇੱਕ ਪਟੀਸ਼ਨ ਸੀ, ਉਸ ਪਟੀਸ਼ਨ ਦੀ ਵਜ੍ਹਾ ਕਾਰਨ ਉਹਨੂੰ ਇੱਥੇ ਲਿਆਂਦਾ ਗਿਆ। ਉਹ ਬੰਦਾ ਜਿਹੜਾ ਹੈਗਾ ਉਹ ਚੁੱਕ ਕੇ ਪੰਜਾਬ ਚੋਂ ਲੈ ਕੇ ਗਏ, ਹਰਿਆਣਾ ਦੀ ਪੁਲਿਸ ਨੇ ਕੁੱਟ ਕਟਾਪਾ ਕੀਤਾ, ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ।
ਜੀ।
ਹੁਣ ਕਾਰਵਾਈ ਕੀ ਨਹੀਂ ਹੋਈ? ਕਿਉਂਕਿ ਜਿਹੜੀ ਕਾਰਵਾਈ ਹੋਣੀ ਚਾਹੀਦੀ ਅਸਲ ਦੇ ਵਿੱਚ ਵੀ ਤਿੰਨ ਸੌ ਚੌਂਹਠ ਦਾ ਪਰਚਾ ਦਰਜ ਹੋਣਾ ਚਾਹੀਦਾ ਸੀ, ਪੰਜਾਬ ਦੀ ਹਦੂਦ ਦੇ ਵਿੱਚੋਂ ਲੈ ਕੇ ਗਏ।
ਜੀ।
ਆਪਾਂ ਬੜਾ ਦੇਖਿਆ, ਉਸ ਵੇਲੇ ਵੀ ਦੇਖਿਆ, ਅੱਜ ਵੀ ਆਪਾਂ ਦੇਖ ਰਹੇ ਹਾਂ ਕਿ ਬੜੇ ਵਾਰੀ ਹਰਿਆਣੇ ਦੀ ਪੁਲਿਸ ਪੰਜਾਬ ਦੀ ਪੁਲਿਸ ਦੀ ਮਦਦ ਲਈ ਤੋਂ ਬਗੈਰ ਇਧਰੋਂ ਬੰਦੇ ਵੀ ਫੜ ਕੇ ਲੈ ਜਾਂਦੀ ਹੈ ਔਰ ਹਰਿਆਣੇ ਵਾਲੇ ਪਾਸਿਓਂ ਟੀਅਰ ਗੈਸ ਪੰਜਾਬ ਦੇ ਖੇਤਰ ਵਿੱਚ ਸੁੱਟੀ ਜਾਂਦੀ ਹੈ। ਲੇਕਿਨ ਪੰਜਾਬ ਦੀ ਸਰਕਾਰ ਵੱਲੋਂ ਜਿਹੋ ਜਿਹਾ ਪ੍ਰਤੀਕਰਮ ਹੋਣਾ ਚਾਹੀਦਾ ਸੀ ਉਹ ਪ੍ਰਤੀਕਰਮ ਨਹੀਂ ਹੋਇਆ। ਇਹ ਵੀ ਜੇ ਆਪਾਂ ਦੇਖੀਏ, ਸ਼ੁਭਕਰਨ ਦੀ ਜਿਹੜੀ ਹੈਗੀ ਹੈ ਮੌਤ ਹੋਈ ਨੂੰ ਕਿੰਨੇ ਮਹੀਨੇ ਹੋ ਗਏ ਹੈ ਔਰ ਉਦੋਂ ਐਲਾਨ ਤਾਂ ਉਸ ਵੇਲੇ ਦਾ ਹੀ ਕੀਤਾ, ਉਸ ਵੇਲੇ ਹੀ ਗੱਲ ਹੋ ਗਈ ਸੀ। ਫੇਰ ਕਹਿੰਦੇ ਆ ਜੀ ਕਈ ਵਾਰੀ ਵੀ ਕੋਡ ਆਫ ਕੰਡਕਟ ਲੱਗਿਆ, ਕੋਡ ਆਫ ਕੰਡਕਟ ਤਾਂ ਕਾਫੀ ਮਗਰੋਂ ਲੱਗਿਆ ਔਰ ਇਹ ਮਾਮਲਾ ਫੇਰ ਦਿੱਤਾ ਜਾ ਰਿਹਾ ਸੀ।
ਜੀ।
ਜਿੱਥੋਂ ਤੱਕ ਮੈਂ ਇਹਨੂੰ ਦੇਖਣਾ ਚਾਹੁੰਦਾ, ਮੈਂ ਇਹਨੂੰ ਇਹ ਦੇਖਦਾ ਕਿ ਇਸ ਵੇਲੇ ਕਿਸਾਨ ਅੰਦੋਲਨ ਜਿਹੜਾ ਹੈਗਾ ਥੋੜਾ ਥੋੜਾ ਜ਼ੋਰ ਫੜ ਰਿਹਾ ਹੈ। ਦੋ ਦਿਨ ਪਹਿਲਾਂ ਹੀ ਉਹਨਾਂ ਨੇ ਜਿੰਨੇ ਆਪਣੇ ਜਿਹੜੇ ਹੈਗੇ ਆ ਇੰਡੀਆ ਇੰਡੀਆ ਗੱਠਜੋੜ ਦੇ ਐਮਪੀ ਹੈ, ਉਹਨਾਂ ਸਾਰਿਆਂ ਨੂੰ ਉਹਨਾਂ ਨੇ ਆਪਣੇ ਜਿਹੜੇ ਹੈ ਮੰਗ ਪੱਤਰ ਦਿੱਤੇ ਹੈ।
ਜੀ।
ਲੇਕਿਨ ਗੱਲ ਇੱਕ ਦੇਖਣ ਵਾਲੀ ਹੈ ਕਿ ਕੱਲ ਜਿਹੜੇ ਕਿਸਾਨ ਆਗੂਆਂ ਦੀ ਮੀਟਿੰਗ ਹੋਈ ਹੈ ਸਰਦਾਰ ਭਗਵੰਤ ਸਿੰਘ ਮਾਨ ਦੇ ਨਾਲ, ਘਰ ਘਰ ਤਾਂ ਲੋਕਾਂ ਦੇ ਐਮਪੀਜ਼ ਨੂੰ, ਜਿਵੇਂ ਭਾਵੇਂ ਅੰਮ੍ਰਿਤਪਾਲ ਸਿੰਘ ਹੋਣ, ਚਾਹੇ ਸਰਬਜੀਤ ਸਿੰਘ ਖਾਲਸਾ ਹੋਣ, ਸਾਰਿਆਂ ਨੂੰ ਉਹਨਾਂ ਨੇ ਜਾ ਕੇ ਮੈਮੋਰੰਡਮ ਦਿੱਤੇ ਹੈ, ਆਪਣੇ ਮੰਗ ਪੱਤਰ ਦਿੱਤੇ ਹੈ।
ਹੂੰ
ਪਰ ਕੱਲ ਉਹਨਾਂ ਨੇ ਇਹ ਗੱਲ ਉੱਥੇ ਕਿਉਂ ਨਹੀਂ ਕੀਤੀ?
ਹੂੰ
ਮੁੱਖ ਮੰਤਰੀ ਨਾਲ ਇਹ ਘੱਟੋ ਘੱਟ ਗੱਲ ਕਰਦੇ ਕਿ ਮੁੱਖ ਮੰਤਰੀ ਸਾਹਿਬ, ਤੁਹਾਡੇ ਕੋਲੇ ਸੱਤ ਤਾਂ ਜਿਹੜੇ ਹੈਗੇ ਆ ਰਾਜ ਸਭਾ ਦੇ ਮੈਂਬਰ ਹੈ, ਤਿੰਨ ਤੁਹਾਡੇ ਕੋਲੇ ਲੋਕ ਸਭਾ ਦੇ ਮੈਂਬਰ ਹੋ ਗਏ, ਤੇ ਤੁਸੀਂ ਉਹਨਾਂ ਨੂੰ ਕਹੋਗੇ ਉਹ ਪ੍ਰਾਈਵੇਟ ਬਿੱਲ ਲੈ ਕੇ ਆਉਣ।
ਹੂੰ ਜੀ।
ਜਿਹੜੀ ਐਮਐਸਪੀ ਦੀ ਗੱਲ ਹੈ, ਘੱਟੋ ਘੱਟ ਜਿਹੜੀ ਲੀਗਲ ਗਰੰਟੀ ਦੀ ਗੱਲ ਹੈ, ਜਿਹੜੀ ਉਹ ਜਿਹੜੀ ਡਿਮਾਂਡ ਆ ਉਹਨੂੰ ਤੁਸੀਂ ਲੈ ਕੇ ਆਓ।
ਹੂੰ
ਮੇਰੇ ਖਿਆਲ ਮੁਤਾਬਕ ਜਿਵੇਂ ਹੈ ਨਾ, ਜਿਵੇਂ ਪਹਿਲਾਂ ਵੀ ਤੁਸੀਂ ਦੇਖੋ, ਇੱਕ ਵਾਰੀ ਇੱਥੇ ਚੋਣਾਂ ਤੋਂ ਪਹਿਲਾਂ ਇਹੀ ਲੋਕ ਜਦੋਂ ਸ਼ੰਭੂ ਦੇ ਮੋਰਚੇ ਤੇ ਬੈਠੇ ਸੀ, ਉਸ ਵੇਲੇ ਦਿੱਲੀ ਤੋਂ ਇੱਕ ਮੰਤਰੀਆਂ ਦੀ ਟੀਮ ਆਈ ਸੀ ਔਰ ਉਹ ਮੰਤਰੀਆਂ ਦੀ ਟੀਮ ਦੇ ਨਾਲ ਸਰਦਾਰ ਭਗਵੰਤ ਸਿੰਘ ਮਾਨ ਵੀ ਗਏ ਸੀ।
ਜੀ, ਬਿਲਕੁਲ ਜੀ।
ਤੇ ਉਦੋਂ ਚੰਦੀ ਸਾਹਿਬ ਉਹਨਾਂ ਨੇ ਜਨਤਕ ਤੌਰ ਦੇ ਉੱਤੇ ਬਿਆਨ ਦਿੱਤਾ ਸੀ ਕਿ ਮੈਂ ਤਾਂ ਵਿਚੋਲਗਿਰੀ ਕਰ ਰਿਹਾ ਦੋਵਾਂ ਧਿਰਾਂ ਦੇ ਦਰਮਿਆਨ, ਕਿਸਾਨਾਂ ਦੇ ਦਰਮਿਆਨ ਤੇ ਕੇਂਦਰ ਦੇ ਦਰਮਿਆਨ।
ਹੂੰ
ਤੁਸੀਂ ਮੁੱਖ ਮੰਤਰੀ ਪੰਜਾਬ ਦੇ ਹੋ, ਕੇਂਦਰ ਲੜਾਈ ਪੰਜਾਬ ਦੇ ਕਿਸਾਨਾਂ ਦੀ ਹੈ, ਤੁਸੀਂ ਵਿਚੋਲਗਿਰੀ ਕਰ ਰਹੇ ਹੋ, ਇਹਦਾ ਮਤਲਬ ਕੇਂਦਰ ਤੁਹਾਡੇ ਪ੍ਰਭਾਵ ਥੱਲੇ ਹੈ ਜਾਂ ਤੁਸੀਂ ਕੇਂਦਰ ਦੇ ਪ੍ਰਭਾਵ ਥੱਲੇ ਹੋ, ਜਾਂ ਕਿਸਾਨ ਤੁਹਾਨੂੰ ਜਿਹੜਾ ਹੈਗਾ ਆਪਣਾ ਲੀਡਰ ਪ੍ਰਵਾਨ ਕਰਦੇ ਆ।
ਜੀ,
ਬੜਾ ਬੱਤਰ ਬੜਾ ਗੁੰਝਲਦਾਰ ਸਵਾਲ ਹੈ, ਮੇਰੇ ਕੋਲ ਤਾਂ ਇਹਦਾ ਜਵਾਬ ਹੈ ਨਹੀਂ, ਪਰ ਜਿਹੜੀਆਂ ਅੰਦਰਲੀਆਂ ਗੱਲਾਂ ਉਹ ਬੜੀਆਂ ਹੋਰ ਆ ਰਹੀਆਂ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਅੰਦਰ ਖਾਤੇ ਵੀ ਆਮ ਆਦਮੀ ਪਾਰਟੀ ਦੇ ਵਿੱਚ ਕਾਫੀ ਹਿਲਜੁਲ ਹੋ ਰਹੀ ਹੈ।
ਹੂੰ ਹੂੰ
ਬਹੁਤ ਸਾਰੇ ਇੱਕ ਤਾਂ ਖਬਰਾਂ ਵੀ ਆਉਣੀਆਂ ਸ਼ੁਰੂ ਹੋ ਗਈਆਂ, ਵੈਬ ਚੈਨਲਾਂ ਤੇ ਵੀ ਆਉਣੀਆਂ ਸ਼ੁਰੂ ਹੋ ਗਈਆਂ, ਅਖਬਾਰਾਂ 'ਚ ਵੀ ਆਉਣੀਆਂ ਸ਼ੁਰੂ ਹੋ ਗਈਆਂ ਕਿ ਕਈ ਬੰਦੇ ਜਿਹੜੇ ਹੈਗੇ ਆ ਉਹ ਭਗਵੰਤ ਸਿੰਘ ਮਾਨ ਦੇ ਖਿਲਾਫ ਕੇਂਦਰ ਸਰਕਾਰ ਕੋਲੇ ਜਾ ਕੇ ਚੁਗਲੀ ਚਪਟਾ ਵੀ, ਕੇਂਦਰ ਕੇਂਦਰੀ ਲੀਡਰਸ਼ਿਪ ਕੋਲੇ ਜਾ ਕੇ ਚੁਗਲੀ ਚਪਟਾ ਵੀ ਕਰਦੇ ਆ।
ਜੀ ਜੀ
ਸਰਕਾਰ ਕੋਲੇ ਨਹੀਂ, ਮੈਂ ਗਲਤ ਕਹਿ ਗਿਆ ਸੀ।
ਜੀ।
ਇਹ ਪਤਾ ਲੱਗਿਆ ਕਿ ਪਿਛਲੇ ਦਿਨਾਂ ਦੇ ਵਿੱਚ ਸੁਨੀਤਾ ਕੇਜਰੀਵਾਲ ਨੂੰ ਵੀ ਇੱਕ ਗਰੁੱਪ ਮਿਲ ਕੇ ਆਇਆ, ਇਕੱਲੇ ਕਾਰੇ ਤੇ ਕਈ ਮਿਲਦੇ ਹੈ।
ਹੂੰ
ਸੰਦੀਪ ਪਾਠਕ ਦੇ ਨਾਲ ਵੀ ਗੱਲਾਂ ਬਾਤਾਂ ਹੁੰਦੀਆਂ। ਔਰ ਤੁਸੀਂ ਸ਼ਾਇਦ ਆਪਾਂ ਇਹ ਖਬਰੇ ਡਿਸਕਸ ਕੀਤੀ ਸੀਗੀ ਕਿ ਸੰਦੀਪ ਪਾਠਕ ਨੇ ਮਿਸਟਰ ਕੁਲ ਰੋਕਿਆ, ਜਿਹੜੀ ਉਹਨਾਂ ਨੇ ਇੱਕ ਚਿੱਠੀ ਲਿਖੀ ਸੀਗੀ ਉਹਨਾਂ ਦੇ ਸੈਕਟਰੀ ਵੱਲੋਂ ਸੈਕਟਰੀ ਲੋਕ ਸੰਪਰਕ ਵਿਭਾਗ ਨੂੰ ਕਿ ਮੇਰਾ ਪ੍ਰੈਸ ਨੋਟ ਕਿਹਨੇ ਰੋਕਿਆ, ਉਹਦੀ ਸ਼ਨਾਖਤ ਕੀਤੀ ਜਾਵੇ।
ਜੀ। ਹੂੰ ਜੀ।
ਉਹ ਉਹਦੇ ਬਾਰੇ ਵਿੱਚ ਭਗਵੰਤ ਸਿੰਘ ਮਾਨ ਨੇ ਆਪ ਨਹੀਂ ਗੱਲ ਕੀਤੀ ਸੰਧਵਾਂ ਸਾਹਿਬ ਨਾਲ, ਉਹਨਾਂ ਨੇ ਸੰਦੀਪ ਪਾਠਕ ਨੂੰ ਕਿਹਾ ਤੇ ਸੰਦੀਪ ਪਾਠਕ ਨੇ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਤੇਰਾਂ ਤੱਕ ਰੁਕ ਜਾਓ, ਰਿਜ਼ਲਟ ਆ ਲੈਣ ਦਿਓ, ਆਪਾਂ ਉਹ ਤੋਂ ਬਾਅਦ ਦੇਖਾਂਗੇ।
ਹੂੰ
ਇਹਦਾ ਮਤਲਬ ਜੇ ਮਾਨ ਸਾਹਿਬ ਆਪ ਗੱਲ ਨਹੀਂ ਕਰਦੇ ਸੰਧਵਾਂ ਸਾਹਿਬ ਨਾਲ ਤਾਂ ਹਾਲਾਤ ਕਾਫੀ ਗੜਬੜ ਹੈ।
ਜੀ।
ਸੋ ਇਹਨਾਂ ਦਿਨਾਂ ਦੇ ਵਿੱਚ ਮੇਰੇ ਸਮਾਂ ਯਾਦ ਹੈ, ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਇੱਕ ਵਾਰੀ ਬਗਾਵਤ ਜਦੋਂ ਕੀਤੀ ਸੀ ਬੀਬੀ ਭੱਠਲ ਨੇ, ਤੇ ਉਦੋਂ ਇਹ ਲੱਗਦਾ ਸੀ ਕਿ ਕੈਪਟਨ ਗਿਆ ਕਿ ਗਿਆ।
ਹੂੰ
ਤਾਂ ਉਹਨਾਂ ਦਿਨਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਆਪਣੇ ਪੁਰਖਿਆਂ ਦੇ ਪਿੰਡ ਮਹਿਰਾਜ ਦਾ ਦੌਰਾ ਰੱਖ ਲਿਆ, ਮੀਡੀਆ ਦੇ ਵਿੱਚ ਹੋਣ ਕਰਕੇ ਅਸੀਂ ਹੁਣ ਸਾਰੇ ਗਏ ਸੀ।
ਹੂੰ
ਤੇ ਕੈਪਟਨ ਅਮਰਿੰਦਰ ਸਿੰਘ ਸਟੇਜ ਦੇ ਉੱਤੇ ਬੈਠਾ ਤੇ ਉਹਨਾਂ ਨੇ ਲਗਭਗ ਪੰਜਾਹ ਸੱਠ ਕਰੋੜ ਰੁਪਏ ਦੇ ਪ੍ਰੋਜੈਕਟ ਹੈ ਜਿਹੜੇ ਉਹ ਆਪਦੇ ਪਿੰਡ ਨੂੰ ਦਿੱਤੇ ਸੀ।
ਜੀ।
ਜਦੋਂ ਕੈਪਟਨ ਚਲਾ ਗਿਆ ਤੇ ਅਸੀਂ ਪਿੰਡ ਦੇ ਲੋਕਾਂ ਕੋਲ ਜਾ ਕੇ ਪੁੱਛਿਆ ਵੀ ਕੀ ਸੋਚਦੇ ਹੋ, ਕਹਿੰਦੇ ਜਾਂਦੀ ਵਾਰ ਦੀ, ਕਹਿੰਦੇ ਵੀ ਸਾਡੇ ਪਿੰਡ ਦਾ, ਸਾਡੇ ਪਿੰਡ ਦੇ ਵਿੱਚ ਇਹਨਾਂ ਦੀਆਂ ਜੜ੍ਹਾਂ ਲੱਗੀਆਂ ਹੋਈਆਂ, ਇਹਨੂੰ ਪਤਾ ਕਿ ਮੈਂ ਜਾ ਰਿਹਾ ਤੇ ਜਾਂਦੀ ਵਾਰ ਇਹ ਪ੍ਰੋਜੈਕਟ ਜਿਹੜੇ ਹੈਗੇ ਸਾਨੂੰ ਭਾਈ ਦੇ ਗਿਆ ਆਪਦੇ ਪਿੰਡ ਵਾਸਤੇ, ਅਸੀਂ ਤਾਂ ਯਾਦ ਰੱਖਾਂਗੇ ਨਾ।
ਹੂੰ। ਜੀ। ਹੂੰ ਹੂੰ।
ਮੈਨੂੰ ਇਹੋ ਲੱਗਦੀ ਹੈ ਕਿ ਕਿਤੇ ਹਾਲਾਤ ਉਹੇ ਜਿਹੇ ਨਾ ਬਣ ਜਾਣ, ਕਿਉਂਕਿ ਆਮ ਆਦਮੀ ਪਾਰਟੀ ਦੀ ਸਿਚੁਏਸ਼ਨ ਕੋਈ ਬਹੁਤੀ ਚੰਗੀ ਨਹੀਂ। ਇਹ ਵੱਖਰੀ ਗੱਲ ਹੈ ਕਿ ਕੁਝ ਲੋਕ ਕਹਿੰਦੇ ਆ ਕਿ ਜਿੰਨੀ ਦੇਰ ਤੱਕ ਕੇਜਰੀਵਾਲ ਸਾਹਿਬ ਅੰਦਰ ਆ ਉਨੀ ਦੇਰ ਕੋਈ ਗੱਲ ਨਹੀਂ ਹੁੰਦੀ, ਪਰ ਜਦੋਂ ਮਤਲਬ ਧੂੰਆਂ ਉਦੋਂ ਹੀ ਨਿਕਲਦਾ ਜਦੋਂ ਅੱਗ ਲੱਗੀ ਹੁੰਦੀ ਹੈ, ਇਹਦਾ ਮਤਲਬ ਅੱਗ ਤਾਂ ਲੱਗੀ ਹੋਈ ਹੈ।
ਹੂੰ ਹੂੰ। ਜੀ।
ਸੋ ਚਾਹੇ ਸ਼ੁਭਕਰਨ ਵਾਲਾ ਮਾਮਲਾ ਹੋਵੇ, ਚਾਹੇ ਦੂਜੇ ਮਾਮਲੇ, ਹੁਣ ਜਿਹੜੇ ਮਾਨ ਸਾਹਿਬ ਐਕਟਿਵ ਹੋਏ ਹੈ, ਇਹ ਵੀ ਪਤਾ ਲੱਗਿਆ ਕਿ ਇੱਕ ਦੋ ਦਿਨਾਂ ਦੇ ਵਿੱਚ ਰੀਸ਼ਫਲ ਵੀ ਹੋ ਰਹੀ ਹੈ ਔਰ ਵੱਡੇ ਪੱਧਰ ਦੇ ਉੱਤੇ ਜਿਹੜੀ ਹੈਗੀ ਆ ਉਹ ਟ੍ਰਾਂਸਫਰਾਂ ਵੀ ਹੋ ਰਹੀਆਂ।
ਜੀ। ਹੂੰ। ਹੂੰ ਹੂੰ।
ਜੇ ਟ੍ਰਾਂਸਫਰਾਂ ਹੁੰਦੀਆਂ ਮੈਂ ਗੱਲ ਚੰਗੀ ਸਮਝੂੰਗਾ, ਕਿਉਂਕਿ ਇਸ ਵੇਲੇ ਜਿਹੜੇ ਬਹੁਤੇ ਅਫਸਰ ਲੱਗੇ ਹੋਏ ਆ ਨਾ ਜੀ, ਖਾਸ ਕਰਕੇ ਜਿਹੜੇ ਪੁਲਿਸ ਅਫਸਰ ਲੱਗੇ ਹੋਏ ਆ ਸਿਖਰ ਤੋਂ ਲੈ ਕੇ ਥੱਲੇ ਤੱਕ, ਉਹ ਦਿੱਲੀ ਵਾਲਿਆਂ ਦੇ ਲਾਏ ਹੋਏ ਆ।
ਜੀ।
ਦਿੱਲੀ ਵਾਲਿਆਂ ਨੇ ਕਿਉਂ ਲਾਏ ਆ, ਕੀ ਉਹਨਾਂ ਨੂੰ ਲਾਲਚ ਸੀ, ਕੀ ਕਾਰਵਾਈ, ਆਪਾਂ ਉਹਦੇ ਵਿੱਚ ਨਹੀਂ ਪੈਂਦੇ, ਪਰ ਲਾਏ ਹੋਏ ਉਹਨਾਂ ਦੇ।
ਬਿਲਕੁਲ। ਹੂੰ ਹੂੰ।
ਤੇ ਬਹੁਤੇ ਜਿਹੜੇ ਹੈਗੇ ਐਮਐਲਏ ਤੇ ਬਹੁਤੇ ਵਜ਼ੀਰ ਜਿਹੜੇ ਹੈਗੇ, ਉਹ ਵਜ਼ੀਰ ਜ਼ਰੂਰ ਆ, ਪਰ ਉਹਨਾਂ ਕੋਲ ਵਜ਼ੀਰਾਂ ਵਾਲੀਆਂ ਤਾਕਤਾਂ ਹੈ ਨਹੀਂ, ਉਹਨਾਂ ਦੇ ਹਲਕਿਆਂ ਦੇ ਵਿੱਚ ਉਹਨਾਂ ਦੀ ਪੁੱਛਗਿੱਛ ਹੈ ਨਹੀਂ ਗੀ।
ਜੀ।
ਤੇ ਜੇ ਭਗਵੰਤ ਮਾਨ ਨੇ ਹੁਣ ਦਲੇਰੀ ਜੀ ਕਰ ਲਈ, ਤੇ ਦਲੇਰੀ ਕਰਕੇ ਉਹਨਾਂ ਨੇ ਆਪਣੇ ਪੱਧਰ ਦੇ ਉੱਤੇ ਪੋਸਟਿੰਗਸ ਕਰਤੀਆਂ, ਟ੍ਰਾਂਸਫਰ ਕਰਕੇ ਕੁਝ ਚੰਗੇ ਬੰਦਿਆਂ ਨੂੰ ਅੱਗੇ ਲੈ ਆਏ, ਤਾਂ ਹੋ ਸਕਦਾ ਕਿ ਇਹਨਾਂ ਦੀ
ਹੂੰ ਹੂੰ।